ਸਤਿਗੁਰ ਦਾ ਜਨਮ ਦਿਨ ਆਇਆ, ਸਤਿਗੁਰ ਦਾ।
ਸਤਿਗੁਰ ਦਾ ਜਨਮ ਦਿਨ ਆਇਆ, ਸਤਿਗੁਰ ਦਾ।
ਸਤਿਗੁਰ ਦਾ ਜਨਮ ਦਿਨ ਆਇਆ, ਕਿ ਕੈਸਾ ਸ਼ੁਭ ਦਿਨ ਹੈ ਆਇਆ, ਆਇਆ, ਕਿ ਜਿਸਨੇ ਸਭ ਦਾ ਮਨ ਹਰਸ਼ਾਇਆ, ਕਿ ਜਿਸਨੇ ਸਭ ਦਾ ਮਨ ਹਰਸ਼ਾਇਆ ਹੋ।
ਸਤਿਗੁਰ ਦਾ ਜਨਮ ਦਿਨ ਆਇਆ, ਸਤਿਗੁਰ ਦਾ।
ਤੇਰਾ ਹੱਸਦਾ ਮੁਖੜਾ ਦੇਖ ਕੇ ਮੈਂ ਵਾਰੇ ਵਾਰੇ ਜਾਵਾਂ, ਤੇਰਾ ਦਰਸ਼ਨ ਕਰਕੇ ਸਤਿਗੁਰੂ ਮੈਂ ਮਨ ਦੀ ਪਿਆਸ ਬੁਝਾਵਾਂ।
ਮੈਂ ਮਨ ਦੀ ਪਿਆਸ ਬੁਝਾਵਾਂ, ਮੈਂ ਮਨ ਦੀ ਪਿਆਸ ਬੁਝਾਵਾਂ।
ओ कहीं नजर ना लग जाए तुझको, मैं सदके वारी जावां। तुम हो जग के हितकारी, मैं रज रज शीश झुकावां। ओ देखो मौज लगी है भारी तेरे दर पे, देखो मौज लगी है भारी, संगत झूम रही सारी, सारी। के जाऊं मैं सदके बलिहारी, के जाऊं मैं सदके बलिहारी हो, हो।
ਸਤਿਗੁਰ ਦਾ ਜਨਮ ਦਿਨ ਆਇਆ, ਸਤਿਗੁਰ ਦਾ।
ਸਵਾਮੀ ਜੀ ਨਦੀ ਪਾਰ ਵਾਲਿਆਂ ਦਾ ਅੱਜ ਜਨਮ ਦਿਹਾੜਾ ਬੜੀ ਧੂਮਧਾਮ ਦੇ ਨਾਲ ਜੋ ਨਦੀ ਪਾਰ ਵਿਖੇ ਮਨਾਇਆ ਗਿਆ ਹੈਗਾ, ਤੇ ਜਿੱਥੇ ਅੱਜ ਰੱਖੜ ਪੁੰਨਿਆ ਦਾ ਬਹੁਤ ਵੱਡਾ ਤਿਉਹਾਰ ਹੈ ਜੋ ਕਿ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ, ਉੱਥੇ ਮਹਾ ਸੋਮਵਾਰ ਵੀ ਅੱਜ ਪੰਜਵਾਂ ਸੋਮਵਾਰ ਹੈ ਸਾਵਣ ਦਾ। ਬਹੁਤ ਘੱਟ ਇਦਾਂ ਦਾ ਇਤਫਾਕ ਹੁੰਦਾ ਹੈ ਕਿ ਵੀ ਜੋ ਸੋਮਵਾਰ ਹੈ ਉਹ ਸੋਮਵਾਰ, ਸੌਰੀ, ਸਾਵਣ ਹੈ ਜੋ ਉਹ ਸੋਮਵਾਰ ਤੋਂ ਸ਼ੁਰੂ ਹੋਵੇ ਤੇ ਸੋਮਵਾਰ ਨੂੰ ਹੀ ਸਮਾਪਤ ਹੋਵੇ। ਤੇ ਇਸ ਵਾਰ ਇਹ ਘੜੀ ਆਈ ਹੈ ਤੇ ਮੌਕੇ ਦੇ ਮੁਤਾਬਕ ਜਿੱਥੇ ਰੱਖੜ ਪੁੰਨਿਆ, ਉੱਥੇ ਭ੍ਰਿਗੂ ਸੰਹਿਤਾ ਦੇ ਅਨੁਸਾਰ ਅੱਜ ਦੇ ਦਿਨ ਹੀ ਸਵਾਮੀ ਜੀ ਦਾ ਜਨਮ ਹੋਇਆ ਸੀਗਾ ਕੇਰਲਾ ਦੇ ਵਿੱਚ, ਤੇ ਖੁਦ ਸਵਾਮੀ ਜੀ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ ਸੀ। ਤੇ ਹੁਣ ਜੋ ਭਗਤਾਂ ਵੱਲੋਂ, ਸਾਡੇ ਮਾਰਸ਼ਲ ਗਰੁੱਪ ਵੱਲੋਂ ਵੀ ਇੱਥੇ ਆ ਕੇ ਜੋ ਕੇਕ ਕੱਟਿਆ ਗਿਆ, ਸਵਾਮੀ ਜੀ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ, ਅੰਗ ਸੰਗ ਸਹਾਈ ਨੇ, ਤੇ ਨਿਰੰਤਰ ਅਸੀਂ ਇੱਦਾਂ ਹੀ ਸਵਾਮੀ ਦੇ ਚਰਨਾਂ ਦੇ ਨਾਲ ਲੱਗ ਕੇ ਲੋਕ ਭਲਾਈ ਦੇ ਕੰਮ ਕਰਦੇ ਰਹਾਂਗੇ। ਧੰਨਵਾਦ।
ਸਵਾਮੀ ਜੀ ਮਹਾਰਾਜ ਕੀ ਜੈ। ਸਵਾਮੀ ਜੀ ਦਾ ਜਨਮ ਦਿਨ ਵੀ ਹੈ ਜੀ ਅੱਜ, ਰਕਸ਼ਾ ਬੰਧਨ ਵੀ ਬਹੁਤ ਬੜਾ ਤਿਉਹਾਰ ਹੈ। ਤੇ ਇੱਥੇ ਸਵੇਰੇ ਅੱਜ ਹਵਨ ਹੋਏ ਆ ਤੇ ਹਵਨ ਤੋਂ ਬਾਅਦ ਲੰਗਰ ਸ਼ੁਰੂ ਹੋਇਆ 11 ਵਜੇ ਤੇ ਸਵੇਰੇ 9 ਵਜੇ ਦਾ ਭਗਤੀ ਸੰਗੀਤ ਚੱਲ ਰਿਹਾ। ਸਾਡੇ ਜਿਹੜੇ ਲੋਕਲ ਸਿੰਗਰ ਹੈ, ਉਹ ਆਪਣੀ ਆਵਾਜ਼ 'ਚ ਸਵਾਮੀ ਦੇ ਗੁਣ ਗਾ ਰਹੇ ਤੇ ਸਭ ਨੂੰ ਬਲੈਸਿੰਗ ਮਿਲ ਰਹੀਆਂ। ਬਹੁਤ ਦੂਰੋਂ ਦੂਰੋਂ ਬੰਦੇ ਆ ਰਹੇ ਆ ਤੇ ਸਵਾਮੀ ਜੀ ਦੀਆਂ ਸ਼ੁਭ ਕਾਮਨਾਵਾਂ ਸਭ ਸਾਰੇ ਜਿਹੜੇ ਉਹਨਾਂ ਦੇ ਭਗਤ ਆ ਉਹਨਾਂ ਨਾਲ ਹੈਗੀਆਂ। ਤੇ ਸਵਾਮੀ ਜੀ, ਤੁਹਾਨੂੰ ਪਤਾ ਹੀ ਹੈ, ਸਭ ਧਰਮਾਂ ਦੇ ਉੱਪਰ ਸੀ, ਕਿਸੇ ਧਰਮ ਨਾਲ ਉਹਨਾਂ ਦਾ ਕੋਈ ਨਹੀਂ। ਉਹ ਕਹਿੰਦੇ ਵੀ ਜਿਹੜੇ ਧਰਮ 'ਚ ਤੁਸੀਂ ਹੈਗੇ, ਉਸ ਧਰਮ ਨੂੰ ਤੁਸੀਂ ਮੰਨੋ ਤੇ ਰੱਬ ਦਾ ਨਾਮ ਲਓ ਕਿਸੇ ਵੀ ਰੂਪ 'ਚ। ਇਹ ਉਹਨਾਂ ਦੇ ਲੈਸਨ ਸੀ, ਉਹਨਾਂ ਦੇ ਲੈਸਨ ਤੇ ਅਸੀਂ ਅੱਗੇ ਚੱਲ ਰਹੇ ਹਾਂ। ਔਰ ਤੁਸੀਂ ਦੇਖ ਰਹੇ ਹੋ ਇੱਥੇ ਹਿੰਦੂ ਸਿੱਖ ਏਕਤਾ ਦਾ ਬਹੁਤ ਬੜਾ ਇੱਕ ਪ੍ਰਤੀਕ ਹੈ, ਜਿੱਥੇ ਹਰੇਕ ਬੰਦਾ ਸੇਵਾ ਕਰਦਾ, ਹਰੇਕ ਬੰਦਾ ਪੂਜਾ ਕਰਦਾ, ਪਾਠ ਕਰਦਾ। ਇਹ ਸਿਰਫ ਸਵਾਮੀ ਜੀ ਦੇ ਕੁਟੀਆ 'ਚ ਦੇਖਣ ਨੂੰ ਮਿਲਦਾ। ਬੋਲੋ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।
ਬੋਲੀਏ ਸਵਾਮੀ ਜੀ ਮਹਾਰਾਜ ਕੀ ਜੈ, ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਸਵਾਮੀ ਜੀ ਦੀ ਕੁਟੀਆ ਦੇ ਵਿੱਚ ਸਵਾਮੀ ਜੀ ਮਹਾਰਾਜ ਦਾ ਜਨਮ ਦਿਨ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਜਿੰਨੇ ਸਵਾਮੀ ਜੀ ਭਗਤ ਤੇ ਹੋਰ ਜਿੰਨੇ ਸ਼ਰਧਾਲੂ ਆ ਰਹੇ ਦਰਬਾਰ ਦੇ ਵਿੱਚ, ਉਹ ਸਾਰੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਹੈ ਤੇ ਜਨਮ ਦਿਨ ਦੇ ਵਿੱਚ ਖੁਸ਼ੀਆਂ ਮਨਾਉਂਦੇ ਹੈ, ਧੂਮਾਂ ਮਚਾਉਂਦੇ ਹੈ। ਤੇ ਗੁਰੂ ਮਹਾਰਾਜ ਜੀ ਇਹਨਾਂ ਪਾ ਅਪਾਰ ਕਿਰਪਾ ਬਣਾਏ ਰੱਖੇ। ਤਾਂ ਮੇਰਾ ਭਜਨ ਆਇਆ ਸੀ ਹੁਣ ਨਵਾਂ।
ਦੋ ਭਜਨ ਦੇ ਬੋਲ ਵੀ ਜ਼ਰੂਰ ਸੁਣਾਓ।
ਲੋ ਜੀ, ਸਭ ਤੋਂ ਪਹਿਲਾਂ ਮੇਰਾ ਭਜਨ ਹੈ ਜੀ। ਸਤਿਗੁਰੂ ਦਾ ਜਨਮ ਦਿਨ ਆਇਆ, ਸਤਿਗੁਰੂ ਦਾ, ਸਤਿਗੁਰੂ ਦਾ ਜਨਮ ਦਿਨ ਆਇਆ, ਕਿ ਕੈਸਾ ਸ਼ੁਭ ਦਿਨ ਹੈ ਆਇਆ, ਆਇਆ, ਕਿ ਜਿਸ ਦਾ ਸਭ ਦਾ ਮਨ ਹਰਚਾਇਆ, ਕਿ ਜਿਸ ਵਿੱਚ ਸਭ ਦਾ ਮਨ ਹਰਚਾਇਆ ਹੋ। ਸਤਿਗੁਰੂ ਦਾ ਜਨਮ ਦਿਨ ਆਇਆ, ਸਤਿਗੁਰੂ ਦਾ, ਸਤਿਗੁਰੂ ਦਾ ਜਨਮ ਦਿਨ ਆਇਆ, ਕਿ ਕੈਸਾ ਸ਼ੁਭ ਦਿਨ ਹੈ ਆਇਆ, ਆਇਆ, ਕਿ ਜਿਸ ਨੇ ਸਭ ਦਾ ਮਨ ਹਰਚਾਇਆ, ਕਿ ਜਿਸ ਨੇ ਸਭ ਦਾ ਮਨ ਹਰਚਾਇਆ ਹੋ।